ਸਾਹਿਬ ਭਾਈ ਸੰਦੀਪ ਸਿੰਘ ਜੀ, ਜਿਨ੍ਹਾਂ ਨੇ ਇਹ ਪੰਥ ਦਾ ਬੜਾ ਵੱਡਾ ਕਾਰਜ ਕੀਤਾ। ਆਓ, ਤਿਨਾਂ ਦੇ ਭਰਾਤਾ ਵੀਰ ਜੀ ਪਹੁੰਚੇ ਨੇ, ਜੀਓ ਆਇਆਂ ਆਖਦੇ ਆਂ ਵੀਰਾਂ ਨੂੰ, ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਪਹੁੰਚੇ ਨੇ। ਖਾਲਸਾ ਜੀ, ਬੜਾ ਵੱਡਾ ਕਾਰਜ, ਕਿਉਂਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਚਮਕੌਰ ਸਾਹਿਬ ਦੀ ਜੰਗ ਦੇ ਅੰਦਰ ਜਾਂ ਕੋਈ ਵੀ ਜੰਗ ਦੇ ਅੰਦਰ ਇਤਿਹਾਸ ਪੜ੍ਹੀਏ ਨਾ, ਤੇ ਜਿੱਥੇ ਜਿੱਥੇ ਖਾਲਸੇ ਨੂੰ ਘੇਰੇ ਪਿਆ ਕਰਦੇ ਸਨ ਨਾ ਖਾਲਸਾ ਜੀ, ਜਿੱਥੇ ਕੋਈ ਬਹੁਤਾ ਹੀ ਘੇਰਾ ਪੈ ਜਾਇਆ ਕਰਨਾ, ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣਾ ਇੱਕ ਤੀਰ ਛੱਡਿਆ ਕਰਦੇ ਸੀ। ਔਰ ਉਹ ਤੀਰ ਜਿਹੜਾ ਛੱਡਦੇ ਸਨ, ਫਿਰ ਸਾਰੀ ਜੰਗ ਉਹ ਤੀਰ ਦੇ ਸਦਕੇ ਫਤਿਹ ਹੋ ਜਾਂਦੀ ਸੀ। ਔਰ ਅੱਜ ਵੀ ਜਿੱਥੇ ਜਿੱਥੇ ਖਾਲਸੇ ਨੂੰ ਭੀੜ ਪੈਂਦੀ ਹੈ ਨਾ, ਤੇ ਬਾਜਾਂ ਵਾਲੇ ਫਿਰ ਇੱਕ ਤੀਰ ਛੱਡਦੇ ਨੇ। ਫਿਰ ਉਹ ਤੀਰਾਂ ਦੇ ਰੂਪ ਦੇ ਅੰਦਰ ਗੁਰੂ ਕੇ ਖਾਲਸੇ ਸਿੰਘ ਜਦੋਂ ਉਹ ਤੀਰ ਬਣ ਕੇ ਵੈਰੀ ਦੀਆਂ ਛਾਤੀਆਂ ਨੂੰ, ਵੈਰੀ ਦੀਆਂ ਹਿੱਕਾਂ ਨੂੰ ਵਿੰਨ੍ਹਦੇ ਨੇ ਨਾ, ਤੇ ਖਾਲਸਾ ਜੀ ਫਿਰ ਉਹ ਬਾਜਾਂ ਵਾਲੇ ਦੇ ਤੀਰ ਜਿਹੜੇ ਸਾਰਾ ਮੋਰਚਾ ਫਤਿਹ ਕਰ ਦਿੰਦੇ। ਆਪਾਂ ਵੇਖ ਰਹੇ ਹਾਂ ਵੀ ਕਈ ਸਾਲਾਂ ਤੋਂ ਜੋ ਸੂਰੀ ਜਿਹਨੂੰ ਖਾਲਸਾ ਜੀ ਆਪਾਂ ਉਹ ਇੰਨੀ ਅਪਸ਼ਬਦ, ਇੰਨੀ ਭੱਦੀ ਸ਼ਬਦਾਵਲੀ ਉਹਨੇ ਸਾਡੇ ਗੁਰੂ ਸਾਹਿਬਾਨਾਂ ਵਾਸਤੇ, ਸਾਡੇ ਸਿੰਘਾਂ ਸ਼ਹੀਦਾਂ ਵਾਸਤੇ, ਖਾਲਸੇ ਵਾਸਤੇ ਵਰਤੀ, ਤੇ ਖਾਲਸਾ ਜੀ ਉਹ ਫਿਰ ਉਹਨੂੰ ਸੋਧਾ ਲਾਉਣ ਵਾਲੇ ਵੀ ਗੁਰੂ ਕੇ ਪਿਆਰੇ ਕਲਗੀਧਰ ਪਾਤਸ਼ਾਹ ਇਹ ਤੀਰ ਭਾਈ ਸੰਦੀਪ ਸਿੰਘ ਜੀ, ਅੱਜ ਜਿਨ੍ਹਾਂ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਗਿਆ। ਚਲੋ ਖੈਰ ਖਾਲਸਾ ਜੀ, ਜੇਲ੍ਹਾਂ ਅੰਦਰ ਡੱਕੇ ਬੜੇ ਜਾਣਗੇ, ਪਤਾ ਨਹੀਂ ਕਿੰਨਿਆਂ ਦੀਆਂ ਵਾਰੀਆਂ ਆਉਣਗੀਆਂ, ਪਰ ਗੱਲ ਯਾਦ ਰੱਖਿਆ ਜੇ ਵੀ ਜਿਹੜੇ ਜਿਹੜੇ ਖਾਲਸੇ ਦੇ ਵਿਰੁੱਧ ਭੱਦੀ ਸ਼ਬਦਾਵਲੀ ਵਰਤਦੇ, ਉਹ ਯਾਦ ਰੱਖਣ, ਭਾਈ ਸੰਦੀਪ ਸਿੰਘ ਜੀ ਵਰਗੇ ਲੱਖਾਂ ਹੀ ਖਾਲਸੇ ਅੱਜ ਵੀ ਜਿਉਂਦੇ ਨੇ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਪਤਾ ਨਹੀਂ ਕਿੱਥੇ ਕਿੱਥੇ ਬਾਜਾਂ ਵਾਲੇ ਨੇ ਕਿਹਦੀ ਕਿਹਦੀ ਡਿਊਟੀ ਲਾ ਦੇਣੀ ਹੈ, ਕਿਸੇ ਨੂੰ ਨਹੀਂ ਪਤਾ। ਪਤਾ ਨਹੀਂ ਕਿੱਥੇ ਕਿਹਦਾ ਮੌਕਾ ਬਣ ਜਾਣਾ, ਕਿਉਂਕਿ ਭਾਈ ਸੰਦੀਪ ਸਿੰਘ ਨੂੰ ਵੀ ਨਹੀਂ ਪਤਾ ਸੀ ਕਿ ਇਹ ਇੱਥੇ ਬੈਠਣਗੇ ਤੇ ਕਦੋਂ ਸਾਡੀ ਵਾਰੀ ਬਾਜਾਂ ਵਾਲੇ ਨੇ ਲਾ ਦੇਣੀ ਹੈ। ਇਸ ਵਾਸਤੇ ਭਾਈ ਸਦਾ ਹੀ ਕਲਗੀਧਰ ਪਾਤਸ਼ਾਹ ਨੂੰ ਯਾਦ ਰੱਖੀਏ, ਆਪਣੇ ਸ਼ਹੀਦਾਂ ਸਿੰਘਾਂ ਦੀ ਯਾਦ ਸਦਾ ਹੀ ਦਿਲ ਵਿੱਚ ਰੱਖੀਏ, ਤੇ ਫਿਰ ਸਾਨੂੰ ਵੀ ਉਹ ਮੌਕਾ, ਸਾਡੀ ਵੀ ਵਾਰੀ ਜ਼ਰੂਰ ਆ ਜਾਣੀ ਵੀ ਅਸੀਂ ਵੀ ਕਿਸੇ ਨਾ ਕਿਸੇ ਪਾਪੀ ਦਾ ਸੋਧਾ ਇੱਥੋਂ ਲਾ ਕੇ ਫਿਰ ਇਸ ਜਗਤ ਵਿੱਚੋਂ ਸੁਰਖਰੂ ਹੋਵਾਂਗੇ। ਆਓ ਖਾਲਸਾ ਜੀ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਸ ਬਾਣੀ ਨੂੰ ਕਹਿੰਦੇ ਨੇ, ਬਾਣੀ ਗੁਰੂ ਗੁਰੂ ਹੈ ਬਾਣੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਝ ਹੈ, ਖੋਜ ਸ਼ਬਦ ਮੈਂ ਲੇਹ। ਤੇ ਖਾਲਸਾ ਜੀ, ਉਹ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ, ਇਹਨੂੰ ਮੇਰੀ ਦੇਹ ਕਰਕੇ ਜਾਣੋ, ਗੁਰੂ ਦੀ ਦੇਹ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਤੇ ਸੱਚਮੁੱਚ ਜਦੋਂ ਨਾਂਦੇੜ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਜੀ ਨੂੰ ਜਦੋਂ ਪਠਾਣਾਂ ਨੇ ਆ ਕੇ ਖੰਜਰ ਨਾਲ ਵਾਰ ਕੀਤਾ ਨਾ, ਤੇ ਖਾਲਸਾ ਜੀ, ਉਸ ਸਮੇਂ ਵੀ ਇਤਿਹਾਸ ਨੂੰ ਵੇਖੀਏ ਤੇ ਸਿੰਘ ਜਦੋਂ ਕੁਝ ਸਮਾਂ ਗੁਰੂ ਤੋਂ ਦੂਰੀ ਬਣਾਈ ਨਾ, ਜਦੋਂ ਅਵੇਸਲੇ ਹੋ ਗਏ, ਤੇ ਖਾਲਸਾ ਜੀ, ਉਹ ਅਵੇਸਲੇ ਹੋਣ ਦੇ ਕਰਕੇ ਫਿਰ ਕੀ ਹੋਇਆ? ਉਹ ਪਠਾਣ ਜਿਹੜੇ ਸਾਡੇ ਗੁਰੂ ਤੇ ਵਾਰ ਕਰਦੇ ਨੇ। ਹੁਣ ਅਸੀਂ ਵੇਖੀਏ, ਜਦੋਂ ਅਸੀਂ ਨਹੀਂ ਸੁਚੇਤ ਹੁੰਦੇ, ਅਸੀਂ ਅਵੇਸਲੇ ਹੋ ਜਾਂਦੇ ਹਾਂ, ਫਿਰ ਕੀ ਆ, ਵਿਰੋਧੀ ਆ ਕੇ ਸਾਡੇ ਗੁਰੂ ਤੇ ਵਾਰ ਕਰਦੇ ਨੇ। ਔਰ ਯਾਦ ਰੱਖਿਆ ਜੇ, ਉਹਨਾਂ ਸਿੰਘਾਂ ਨੇ ਆ ਕੇ ਕਲਗੀਧਰ ਪਾਤਸ਼ਾਹ ਜੀ ਅੱਗੇ ਹੱਥ ਜੋੜੇ, ਕਹਿਣ ਲੱਗੇ, ਪਾਤਸ਼ਾਹ ਜੀ, ਇਹ ਸਾਡੀ ਗਲਤੀ ਹੈ। ਤੇ ਭਾਈ, ਅੱਜ ਆਪਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੱਥ ਜੋੜ ਲਈਏ, ਜੇ ਬੇਅਦਬੀਆਂ ਹੋਈਆਂ 450 ਤੋਂ ਵੱਧ, ਤੇ ਮੈਨੂੰ ਮਾਫ ਕਰਿਆ ਜੇ, ਸਾਡੀ ਗਲਤੀ ਵੱਡੀ ਹੈ। ਕਿਉਂਕਿ ਜੇਕਰ ਅਸੀਂ ਸੁਚੇਤ ਹੁੰਦੇ ਨਾ, ਤੇ ਕਿਸੇ ਪਾਪੀ, ਕਿਸੇ ਜਰਵਾਣੇ ਦੀ ਜ਼ਰੂਰਤ ਨਹੀਂ ਸੀ। ਜੇ ਅਸੀਂ ਸੁਚੇਤ ਹੁੰਦੇ, ਅਸੀਂ ਗੁਰੂ ਘਰਾਂ ਵਿੱਚ ਬੈਠੇ ਹੁੰਦੇ, ਕਿਹੜਾ ਮੰਦਬੁੱਧੀ ਹੈ ਜਿਹੜਾ ਆਪਣਾ ਘਰ ਬਾਰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਕੋਈ ਘਰੇ ਕਿਤਾਬ ਨਹੀਂ ਦਿਸਦੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਭੰਗ ਕਰਦੇ ਨੇ। ਔਰ ਸੱਚਮੁੱਚ ਜਦੋਂ ਅਸੀਂ ਅਵੇਸਲੇ ਹੋਏ, ਉਸ ਦਿਨ ਤੋਂ ਬੇਅਦਬੀਆਂ ਹੋਣ ਲੱਗੀਆਂ। ਆਓ ਖਾਲਸਾ ਜੀ, ਅੱਜ ਸੁਚੇਤ ਹੋ ਜਾਈਏ ਤੇ ਸੁਚੇਤ ਕਰ ਰਹੇ ਨੇ ਸਾਨੂੰ ਭਾਈ ਗੁਰਜੀਤ ਸਿੰਘ ਜੀ, ਜੋ 4 ਮਹੀਨਿਆਂ ਤੋਂ ਲਗਾਤਾਰ ਬੈਠੇ ਟਾਵਰ ਤੇ। ਆਓ ਖਾਲਸਾ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜੋ ਆਪ ਸਾਡੇ ਵਾਸਤੇ, ਸਾਰੇ ਧਰਮਾਂ ਵਾਸਤੇ ਸਾਂਝੀ ਹੈ। ਇੱਥੇ ਕੋਈ ਵਿਤਕਰਾ ਨਹੀਂ ਵੀ ਇਹ ਬੰਦਾ ਨਹੀਂ ਬਾਣੀ ਪੜ੍ਹ ਸਕਦਾ, ਸਭ ਨੂੰ ਬਰਾਬਰ ਦਾ ਹੱਕ ਇੱਥੇ ਬਾਣੀ ਪੜ੍ਹਨ ਦਾ ਹੈ। ਔਰ ਅੱਲਾ ਰਾਮ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਆਉਂਦੇ ਨੇ। ਇਹਦਾ ਅਰਥ, ਵੱਡਾ ਅਰਥ ਜੇ ਡੂੰਘਾਈ ਵਿੱਚ ਜਾਈਏ ਤੇ ਹਿੰਦੂਆਂ ਨੇ ਜਿਹੜਾ ਰਾਮ ਸ਼ਬਦ ਜਪਦੇ, ਉਹਦੀ ਵੀ ਬੇਅਦਬੀ ਹੋਈ ਹੈ। ਜਿਹੜੇ ਮੁਸਲਮਾਨ ਵੀਰ ਅੱਲਾ ਖੁਦਾ ਸ਼ਬਦ ਜਪਦੇ, ਉਹਨਾਂ ਦੀ ਵੀ ਬੇਅਦਬੀ ਹੋਈ ਹੈ। ਇਸ ਵਾਸਤੇ ਭਾਈ ਆਪਾਂ ਰਲ ਮਿਲ ਕੇ ਡਟ ਜਾਈਏ, ਬਹਿ ਜਾਈਏ ਇਸ ਮੋਰਚੇ ਵਿੱਚ ਆ ਕੇ, ਤਾਂ ਕਿ ਸਰਕਾਰਾਂ ਦੇ ਕੰਨ ਖੁੱਲਣ ਤੇ ਪਤਾ ਲੱਗੇ ਕਿ ਖਾਲਸਾ ਅੱਜ ਵੀ ਜਿਉਂਦਾ ਹੈ। ਆਪਣੇ ਸ਼ਹੀਦਾਂ ਸਿੰਘਾਂ ਦੀ ਤਰ੍ਹਾਂ ਬੇਅਦਬੀ ਕਰਨ ਵਾਲੇ ਜਿਹੜੇ, ਉਹ ਜਰਵਾਣਿਆਂ ਦਾ ਸੋਧਾ ਲਾਉਣਾ ਅੱਜ ਵੀ ਆਉਂਦਾ, ਅੱਜ ਵੀ ਸਾਨੂੰ ਇਕਮੁੱਠ ਹੋ ਕੇ ਉਹਨਾਂ ਖਿਲਾਫ ਲੜਨਾ ਆਉਂਦਾ ਹੈ। ਆਓ ਖਾਲਸਾ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਜੇ ਇਸ ਬਾਣੀ ਨੂੰ ਪੜ੍ਹ ਕੇ ਬੰਦਾ ਅਰਸ਼ੋਂ ਫਰਸ਼ ਚੜ੍ਹਦਾ, ਜਿਹੜੀ ਧੁਰ ਤੋਂ ਆਈ ਬਾਣੀ ਧੁਰ ਦਰਗਾਹ ਤੱਕ ਲੈ ਜਾਂਦੀ ਹੈ। ਆਓ ਉਸ ਬਾਣੀ ਦੀ ਵਿਚਾਰਧਾਰਾ ਆਪ ਸਮੂਹ ਸੰਗਤ ਦੇ ਸਨਮੁਖ ਨਿਰਵੈਰ ਖਾਲਸਾ ਕਵੀਸ਼ਰੀ ਜਥਾ, ਸਕੀਆਂ ਭੈਣਾਂ ਦਾ ਜਥਾ ਹੈ, ਇਹੋ ਬਿਆਨ ਕਰਨ ਜਾ ਰਿਹਾ ਜੀ।
ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਨਿਰਾਲਾ ਹੈ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਨਿਰਾਲਾ ਹੈ, ਪੂਰਨ ਗਿਆਨ ਵਾਲੇ ਰਤਨਾਂ ਦੀ ਮਾਲਾ ਹੈ। ਟੁੰਬਦਾ ਹੈ ਇੱਕ ਇੱਕ ਅੱਖਰ, ਟੁੰਬਦਾ ਹੈ ਇੱਕ ਇੱਕ ਅੱਖਰ, ਹਰ ਇੱਕ ਪ੍ਰਾਣੀ ਨੂੰ ਪੜ੍ਹਿਆ ਕਰ ਮਨ ਚਿੱਤ ਲਾ ਕੇ ਗੁਰੂਆਂ ਦੀ ਬਾਣੀ ਨੂੰ ਸੁਣਿਆ ਕਰ ਸ਼ਾਮ ਸਵੇਰੇ। ਕੀਤੀ ਗੁਰ ਅਰਜਨ ਪਿਆਰੇ ਕਿਰਪਾ ਮਹਾਨ ਜੀ, ਰਾਮਸਰ ਵਾਲਾ ਸੋਹਣਾ ਚੁਣਿਆ ਅਸਥਾਨ ਜੀ। ਛੇ ਗੁਰ 15 ਭਗਤਾਂ ਕੀਤਾ ਗਿਆਨ ਜੀ, ਚਾਰ ਸਿੱਖ ਭੱਟ ਗਿਆਨਾ ਦੱਸਦੇ ਵਿਚਾਰ ਹੈ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਕਰਤਾਰ ਹੈ, ਆਈ ਹੈ ਧੁਰ ਕੀ ਬਾਣੀ। 1430 ਅੰਗ ਨੇ ਭਰੇ ਗਿਆਨ ਦੇ, ਅੱਖਰ ਸਭ ਇੰਨੇ ਕੀਮਤੀ ਹੀਰੇ ਜੋ ਖਾਨ ਦੇ। ਜਪਜੀ ਆਨੰਦ ਪੜਨ ਜੋ ਆਨੰਦ ਓ ਮਾਨ ਦੇ, ਅੰਮ੍ਰਿਤ ਫਲ ਲੱਗਾ ਇਸ ਦੀ, ਅੰਮ੍ਰਿਤ ਫਲ ਲੱਗਾ ਇਸ ਦੀ, ਹਰ ਇੱਕ ਹੈ ਟਾਹਣੀ ਨੂੰ। ਪੜ੍ਹਿਆ ਕਰ ਮਨ ਚਿੱਤ ਲਾ ਕੇ ਗੁਰੂਆਂ ਦੀ ਬਾਣੀ ਨੂੰ, ਸੁਣਿਆ ਕਰ ਸ਼ਾਮ ਸਵੇਰੇ। ਇਸ ਵਿੱਚ ਗੁਣਾਂ ਲੁਕਾਇਆ ਕੱਟੀਆਂ ਹੈ ਰਾਗਾਂ ਨੂੰ, ਤੇਗ ਬਹਾਦਰ ਗੁਰ ਦੇ ਭਰਿਆ ਵੈਰਾਗਾਂ ਨੂੰ। ਕੀਲ ਦਾ ਇੱਕ ਇੱਕ ਅੱਖਰ ਬੀਨ ਜੋ ਨਾਗਾਂ ਨੂੰ, ਧਰੂ ਪ੍ਰਹਿਲਾਦ ਭਗਤਾਂ ਰੱਖਿਆ ਨਿਰੰਕਾਰ ਹੈ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਕਰਤਾਰ ਹੈ, ਆਈ ਹੈ ਧੁਰ ਕੀ ਬਾਣੀ। ਓ ਨਾਨਕ ਗੁਰੂ ਅੰਗਦ ਗੁਰ ਤੇ ਅਮਰ ਉਜਾਗਰ ਜੀ, ਰਾਮਦਾਸ ਅਰਜਨ ਗੁਰ ਤੇ ਤੇਗ ਬਹਾਦਰ ਜੀ। ਸੱਤਾ ਬਲਵੰਡਾ ਸੁੰਦਰ ਮਰਦਾਨੇ ਦਾ ਆਦਰ ਜੀ, ਖੀਵੀ ਤੇ ਮੀਰਾ ਬਾਈ, ਖੀਵੀ ਤੇ ਮੀਰਾ ਬਾਈ, ਸੀਤਾ ਸਮਾਣੀ ਨੂੰ। ਪੜ੍ਹਿਆ ਕਰ ਮਨ ਚਿੱਤ ਲਾ ਕੇ ਗੁਰੂਆਂ ਦੀ ਬਾਣੀ ਨੂੰ, ਸੁਣਿਆ ਕਰ ਸ਼ਾਮ ਸਵੇਰੇ।
ਧੰਨਾ
ਤ੍ਰਿਲੋਚਨ ਬੇਣੀ ਫਰੀਦ ਦਰਵੇਸ਼ ਜੀ, ਜੈਦੇਵ ਭੀਖਨ ਸੈਣ ਪੀਪਾਂ ਵਿੱਚ ਏਸ ਜੀ। ਸਗਲਾ ਕਬੀਰ ਪਰਮਾ ਕਰਦੇ ਉਪਦੇਸ਼ ਜੀ, ਨਾਮਾ ਰਵਿਦਾਸ ਸੂਰਦਾਸ ਭਗਤਾਂ ਦੀ ਕਤਾਰ ਹੈ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਕਰਤਾਰ ਹੈ, ਆਈ ਹੈ ਧੁਰ ਕੀ ਬਾਣੀ। ਇਸ ਵਿੱਚ ਉਪਮਾ ਕੀਤੀ ਗੁਰੂਆਂ ਦੀ ਘੱਟਾਂ ਨੇ, ਗੂੜ੍ਹ ਗਿਆਨ ਵਾਲੀਆਂ ਰਮਜ਼ਾਂ ਦੀਆਂ ਸੱਟਾਂ ਨੇ। ਬਾਣੀ ਦੇ ਰਸੀਏ ਪੜ੍ਹਦੇ ਲਾ ਲਾ ਕੇ ਰੱਟਾਂ ਨੇ, ਜਿੱਥੇ ਜਿੰਨਾ ਸੁਲਝਾਉਣਾ ਆਪਣੀ, ਜਿੰਨਾ ਸੁਲਝਾਉਣਾ ਆਪਣੀ ਜ਼ਿੰਦਗੀ ਦੀ ਕਹਾਣੀ ਨੂੰ, ਪੜ੍ਹਿਆ ਕਰ ਸ਼ਾਮ ਸਵੇਰੇ ਗੁਰੂਆਂ ਦੀ ਬਾਣੀ ਨੂੰ, ਸੁਣਿਆ ਕਰ ਮਨ ਚਿੱਤ ਲਾ ਕੇ। ਸਿਰ ਤੇ ਸੂਹੀ ਗੂਜਰੀ ਕਲਿਆਣ ਬੈਰਾੜੀ ਨੂੰ, ਗੋੜੀ ਤੇ ਸੋਰਠ ਮਾਝ ਗੋਂਡ ਤੁਖਾਰੀ ਨੂੰ, ਬਿਹਾਗੜਾ ਵਡਹੰਸ ਬਿਲਾਵਲ ਤੇ ਗੰਧਾਰੀ ਨੂੰ, ਰਾਮ ਕਲੀ ਵਾਲਾ ਗਾਉਣਾ ਢੋਡੀ ਤਿਆਰ ਹੈ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਕਰਤਾਰ ਹੈ, ਆਈ ਹੈ ਧੁਰ ਕੀ ਬਾਣੀ।
ਕੇ ਦਾਰਾ ਭੈਰੋ
ਬਸੰਤ ਮਲਾਰ ਜੀ, ਜੇਤ ਸ੍ਰੀ ਤਿਲੰਗ ਮਾਰੂ ਕਾਨੜਾ ਵਿਚਾਰ ਜੀ, ਪ੍ਰਭਾਤੀ ਕਲਿਆਣ ਜੈ ਜਾ ਬੰਦੀ ਗਾ ਪਿਆਰ ਜੀ। 31 ਰਾਗਾਂ ਵਿੱਚ ਲਿਖਿਆ, 31 ਰਾਗਾਂ ਵਿੱਚ ਲਿਖਿਆ, ਰਤਨਾਂ ਦੀ ਖਾਣੀ ਨੂੰ, ਪੜ੍ਹਿਆ ਕਰ ਮਨ ਚਿੱਤ ਲਾ ਕੇ ਗੁਰੂਆਂ ਦੀ ਬਾਣੀ ਨੂੰ, ਸੁਣਿਆ ਕਰ ਸ਼ਾਮ ਸਵੇਰੇ। 1604 ਈਸਵੀ ਪਹਿਲਾ ਪ੍ਰਕਾਸ਼ ਜੀ, ਮੋਤੀ ਪਰੋ ਕੇ ਲਿਖਤੇ ਭਾਈ ਗੁਰਦਾਸ ਜੀ, ਵਾਕ ਲਿਆ ਬਾਬੇ ਬੁੱਢੇ ਕਰਕੇ ਅਰਦਾਸ ਜੀ। ਸੰਤਾਂ ਕੇ ਕਾਜ ਖਲੋਆ, ਸਾਧਾਂ ਕੇ ਕਾਜ ਖਲੋਆ, ਆਪ ਨਿਰੰਕਾਰ ਜੀ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਕਰਤਾਰ ਹੈ, ਆਈ ਹੈ ਧੁਰ ਕੀ ਬਾਣੀ।
ਆਓ, ਸਾਡੇ ਕਿਸਾਨ ਵੀਰ ਵੀ ਇਸ ਮੋਰਚੇ ਦੇ ਵਿੱਚ ਡਟ ਚੁੱਕੇ ਨੇ, ਜੋ ਵੱਡੀ ਗਿਣਤੀ ਵਿੱਚ ਆ ਕੇ ਪਹੁੰਚੇ ਨੇ। ਆਓ ਖਾਲਸਾ ਜੀ, ਤਿਨਾਂ ਨੂੰ ਵੀ ਜੀਓ ਆਇਆਂ ਆਖਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਖਾਲਸਾ ਜੀ ਉਹ ਸੱਚਮੁੱਚ ਸਰਬ ਸਾਂਝੀ ਹੈ। ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਤੇ ਫਿਰ ਸਾਰੇ ਪੰਥ ਨੂੰ ਇਹ ਐਲਾਨ ਕੀਤਾ, ਭਾਈ ਅੱਜ ਤੋਂ ਇਹਨਾਂ ਨੂੰ ਗੁਰੂ ਜਾਣਨਾ ਹੈ। ਤੇ ਆਓ ਖਾਲਸਾ ਜੀ, ਜੇ ਸੱਚੀ ਬਾਣੀ ਪੜ੍ਹਨ ਵਾਲੇ ਹੋਏ, ਬਾਣੀ ਨਾਲ ਪ੍ਰੇਮ ਕਰਨ ਵਾਲੇ ਹੋਏ ਨਾ, ਫਿਰ ਤੇ ਇਹ ਬੇਅਦਬੀਆਂ ਵਾਲੀ ਚੋਟ ਦਿਲ 'ਚ ਜ਼ਰੂਰ ਲੱਗਦੀ ਹੋਵੇਗੀ। ਮਾਫ਼ ਕਰਿਆ ਜੇ, ਜੇਕਰ ਅਸੀਂ ਇੰਨਾ ਕੁ ਨਾਤਾ ਰੱਖਿਆ ਕਿ ਘਰ 'ਚ ਕੋਈ ਸਮਾਗਮ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਵੇਗਾ ਤੇ ਜਾਂਦਿਆਂ ਸਾਰ ਹੀ ਪਿੱਛੋਂ ਸ਼ਰਾਬ ਕਬਾਬ ਚੱਲੇਗੀ, ਫਿਰ ਤੇ ਸੱਚੀ ਸਾਨੂੰ ਫਰਕ ਕੋਈ ਨਹੀਂ ਪੈਣਾ। ਇਸ ਵਾਸਤੇ ਖਾਲਸਾ ਜੀ, ਉਹ ਸੱਚੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੀਏ, ਵਿਚਾਰੀਏ, ਇਹਦੇ ਉੱਤੇ ਚੱਲੀਏ, ਫਿਰ ਇਸ ਬਾਣੀ ਨਾਲ ਇੰਨਾ ਪ੍ਰੇਮ ਹੋਵੇਗਾ। ਜਦੋਂ ਬਾਣੀ ਨਾਲ ਪ੍ਰੇਮ ਹੋ ਗਿਆ, ਕੋਈ ਬੇਅਦਬੀ ਦਾ ਦੋਸ਼ੀ ਹੋਇਆ ਤੇ ਸੱਚੀ ਅੱਖਾਂ ਸਾਹਮਣੇ ਜਰਿਆ ਨਹੀਂ ਜਾਵੇਗਾ। ਆਓ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਹੁਣ ਅੱਗੋਂ ਸੈਕਟਰੀ ਸਾਹਿਬ ਜੀ ਬੜੇ ਸਤਿਕਾਰਯੋਗ ਹੈ, ਅਗਲੇ ਸਮਾਗਮਾਂ ਦੀ ਆਪ ਸਮੂਹ ਸੰਗਤ ਨੂੰ ਦੱਸਣਗੇ ਵੀ ਅੱਗੋਂ ਕਿਹੜੇ ਜੋ ਸਮੂਹ ਜਿੰਨੀਆਂ ਵੀ ਸ਼ਖਸੀਅਤਾਂ ਆਉਂਦੀਆਂ ਨੇ, ਸਭ ਕੋਈ ਬੜੇ ਸਤਿਕਾਰਯੋਗ ਨੇ, ਬੜੇ ਸੂਝਵਾਨ ਇੱਥੇ ਪਹੁੰਚਦੇ ਨੇ। ਆਓ ਹੁਣ ਆਪਾਂ ਅਗਲੀ ਸਟੇਜ ਦੀ ਜੋ ਸੇਵਾ ਸੈਕਟਰੀ ਸਾਹਿਬ ਨੂੰ ਦਿੰਦੇ ਹਾਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਕੇ ਬੁਲਾਓ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।